70-70000 ਰੁਪਇਆ ਲੈਂਦੀਆਂ ਤੇ ਡੀਕਦੀਆਂ ਰਹਿੰਦੀਆਂ ਪੀਆਰਟੀਸੀ ਨੂੰ ਆਹੀ ਖਾਲੀ ਘੁੰਰੇ ਫਿਰਦੇ ਆ ਸਾਡੀ ਦਾ ਸਰਕਾਰ ਵੀ ਨਹੀਂ ਨਿਕਲਦੀ ਇਹ ਤਾਂ ਭੱਜੀਆਂ ਫਿਰਦੀਆਂ ਬੰਦਿਆਂ ਨੂੰ ਮਗਰ ਮਗਰ ਭਜੇ ਭਜਾਈ ਫਿਰਦੀਆਂ ਇਹ ਇੱਥੇ ਹੁਣ ਵੇਖੀਆ ਉਹ ਬੁੜੀਆਂ ਅੱਗੇ ਅੱਗੇ ਮਗਰ ਮਗਰ ਬੰਦੇ ਜਿੰਦਗੀ ਖਤਮ ਕਰਦੀ ਬੰਦਿਆਂ ਦੀ ਸਤਿ ਸ਼੍ਰੀ ਅਕਾਲ ਜਨਾਬ ਸਤਿ ਸ਼੍ਰੀ ਅਕਾਲ ਗੁਰਪ੍ਰੀਤ ਕਿਵੇਂ ਹੈ ਪੀਆਰਟੀਸੀ ਬੱਸ ਵਾਲੇ ਰੌਲਾ ਪਾਈ ਬੈਠੇ ਜੀ ਕਿਹਦੇ ਨਾਲ ਜਨਾਨੀਆਂ ਜੀ ਬਹੁਤ ਕੋਠਾ ਬੋਲ ਰਹੀਆਂ ਆ ਔਰ ਡਰਾਈਵਰ ਨੇ ਡਰਾਈਵਰ ਤੇ ਕਨੈਕਟਰ ਨੂੰ ਜੀ ਅੱਛਾ ਕਿੱਥੇ ਆ ਇੱਥੇ ਨਹੀਂ ਜੀ ਬਸਤਾ ਆਪਣੇ ਬਾਹਰ ਦੇ ਵਿੱਚ ਆ ਗਈ ਥਾਣੇ ਦੇ ਬਾਹਰ ਤਲਾਈ ਬੈਠੇ ਜੀ ਅੱਛਾ ਕੀ ਆਖਾਂ ਸਰ ਕਿਤੇ ਪਸੰਦ ਅੰਦਰ ਬੁਲਾਉਣਾ ਜੀ ਮੈਂ ਤਾਂ ਉਹਨਾਂ ਨੂੰ ਤੁਸੀਂ ਕਰ ਲੋ ਜੀ ਸੰਭਲੋ ਗੱਲ ਸਵਾਰੀਆਂ ਵੀ ਨਾਲ ਸਵਾਰੀਆਂ ਵੀ ਹੈਗੀਆਂ ਨਾਲ ਬਸ ਬਾਹਰ ਦੇ ਵਿੱਚ ਲਾ ਕੇ ਉਹਨਾਂ ਨੇ ਤਾਂ ਖਾਲੀ ਕਰਤੀ ਜੋ ਕਹਿੰਦੇ ਅਸੀਂ ਤੋਰਦੇ ਨਹੀਂ ਬੁਲਾ ਲਓ ਯਾਰ ਆਜੋ ਨਾ ਤਾਂ ਤੁਸੀਂ ਆਪੇ ਹੋ ਗਏ ਹੋ ਡਰਾਈਵਰਾ ਕਨੈਕਟਰ ਨਾਲੋ ਜਲਾਨੀਆਂ ਦੇ ਯਾਰ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਬੱਧੀ ਦਾ ਅਜ ਬੈਠ ਅੱਛੀ ਗੱਲ ਸਤਿ ਸ਼੍ਰੀ ਅਕਾਲ ਆਜੋ ਬੈਠੋ ਜੀ ਤੁਸੀਂ ਮੈਗਨੇਟਰਸ ਆਪਾਂ ਕਨੈਕਟਰ ਉੱਪਰ ਆ ਗਈ ਸੀ ਜੀ ਤੇ ਇਹ ਤੇ ਡਰਾਈਵਰ ਹੈ ਜੀ ਬ੍ਰਦਰ ਤੁਸੀਂ ਡਰਾਈਵਰ ਹੋ ਹਾਂਜੀ ਰੋਲਾ ਕਿਹਦੇ ਨਾਲ ਹੈ ਰੋਲਾ ਸਰ ਜਨਾਨਿਆਂ ਨਾਲ ਹੀ ਆ ਜੀ ਉਹ ਭੜਾ ਫਰੀ ਆਉਣ ਸਰਕਾਰ卡 ਵਾਲੇ ਉਹ ਵੀ ਬੁਲਾ ਹੀ ਲੋ ਉਹਨਾਂ ਨੂੰ ਵੀ ਹਾਂਜੀ ਬੁਲਾ ਲਓ ਹਾਂ ਮੇ ਜੀ ਸਸਰੀ ਘਾਲ ਦੀ ਨਾ ਸਸਰੀ ਘਾਲ ਵੀ ਬਸ ਸਸਰੀ ਘਾਲ ਠੀਕ ਹੈ ਸਸਰੀ ਘਾਲ ਮੈ ਜੀ ਆ ਜੋ ਬੈਠੇ ਉਹ ਕਰ ਤਾ ਤੁਸੀਂ ਤਾਂ ਵਾਵਾ ਕਾਇ ਹੀ ਦਿੱਤਾ ਬੈਠ ਹੋਇਆ ਤਾਂ ਬੱਸਾਂ ਚ ਉਹੀ ਬੈਣ ਦਿੰਦੇਗੇ ਉਹ ਚੱਲ ਕੋਈ ਨਹੀਂ ਬਰ ਠੰਡੇ ਰਿਆ ਕਰੋ ਸਵੇਰੇ ਸਵੇਰੇ ਤੁਸੀਂ ਦੇਖ ਲੈ ਵੀਰ ਜੀ ਇਹਨਾਂ ਨੇ ਤਾਂ ਸਾਡਾ ਜਲੂਸ ਕੱਢਤਾ ਕੀ ਕਰਤਾ 50 ਸੀਟਾਂ ਵਾਲੀ ਜਨਾਬ ਬੱਸ ਹੈ ਜੀ ਔਰ ਜਨਾਣੀਆਂ ਚੜ ਜਾਂਦੀਆਂ ਹੁਣ ਅਸੀਂ ਦੱਸੋ ਕਿੱਥੇ ਭਾਈਏ ਲੈ ਭਾਗੇ ਤੇ ਭਾਵੇਂ ਤੇਰੇ ਪਿਓ ਦੀ ਬੱਸ ਆ ਉਹ ਬੀਬਾ ਨਹੀਂ ਇਹ ਤਾਂ ਪਿਓ ਦੀ ਬੱਸ ਹੈ ਇਹਦੇ ਦੀ ਬੋਲਣਾ ਤੁਸੀਂ ਇੱਕ ਵਾਰ ਦੇਖੋ ਤੁਸੀਂ ਇੱਕ ਚੀਜ਼ ਸੋਚ ਦੇਖੋ ਵੀ ਉਹਨਾਂ ਨੂੰ ਬਾਕੀ ਅੱਜ ਸਾਨੂੰ ਪਿੰਡ ਛੱਡਣ ਦੀ ਵਜਾਇ ਤੇ ਚਾਕੇ ਠਾਣੇ ਲਿਆ ਆ ਉਹਨਾਂ ਨੂੰ ਤਾਂ ਠਾਣੇ ਵੀ ਕੋਈ ਮੈਨੂੰ ਆਏ ਤਾਂ ਦੱਸ ਦੋ ਮਸਲਾ ਕੀ ਹੈ ਸਿੱਧੇ ਸ਼ੁਰੂ ਹੋ ਗਏ ਆਹੇ ਹਾਲ ਬਸ ਕੀਤਾ ਹੋਊ ਵਿਚਾਰੇ ਨਾਲ ਤੁਸੀਂ ਡਰਾਈਵਰ ਕਨੈਕਟਰ ਵੀ ਔਖੇ ਮੈਂ ਨਹੀਂ ਕਹਿੰਦਾ ਸਫ਼ਰ ਨਹੀਂ ਕਰਨਾ ਇੱਥੇ ਗਰਮੀ ਵਾਲਾ ਕੰਮ ਨਹੀਂ ਉਹਨੇ ਉਹਨੇ ਵੀ ਦੇਖੋ ਨਾ ਇਹ ਕਿੱਥੇ ਖੜ ਪੁੱਤ ਇਹਨੂੰ ਵੀ ਇੱਥੇ ਖਿਲਾਰਨਾ ਮੈਂ ਅੜ ਕੇ ਹਾਂ ਕਿ ਤੁਹਾਰੀ ਸੀ ਵਾਸਤੋੜੀ ਚੰਡੀਗੜ੍ਹ ਤੋਂ ਆ ਰਹੇ ਸੀਗੇ ਜੀ ਅੱਛਾ ਰਸਤੇ ਜੇ ਚੜ ਗਏ ਜੀ ਇਹਨਾਂ ਨੇ ਜਿਉਣਾ ਹਰਾਮ ਕਰਤਾ ਜੀ 5 ਮਿੰਟਾਂ 'ਚ ਸਾਡਾ ਤਾਂ ਮੈਂ ਕਿਉਂ ਕੀ ਗੱਲ ਚੋਣਾ ਹਰਾਮ ਕਰਤਾ ਹੈ ਬੱਸ ਮੈਨੂੰ ਆਉਂ ਦੱਸ ਵੀ ਤੇਰੀ ਆਪਦੀ ਬਣਾਈ ਹੈ ਬੱਸ ਦੇਖੋ ਜੀ ਆ ਬੂਦ ਉਹਨਾਂ ਦਾ ਤਰੀਕਾ ਵੇਖੋ ਇਹਨਾਂ ਦਾ ਨਾ ਇਹ ਦੂਰੇ ਦੂਰੇ ਇਹ ਕਰਾਇਆ ਪਾਲ ਦੇ ਕੀ ਕਰ ਰਹੇ ਜੋ ਸਾਡੇ ਨਾਲ ਤੇ ਸਰਕਾਰ ਨੇ ਫ੍ਰੀ ਲੰਗਾ ਤਾਂ ਤੁਹਾਡਾ ਕਿ ਢੱਡ ਦੋਖਦਾ ਬੀਬਾ ਸਾਹਿਬ ਨਾਲ ਤਾਂ ਬੋਲਣ ਨੂੰ ਵਿਚਾਰੇ ਨਾ ਖਾਮ ਨਾ ਬੋਲੋ ਵੀਰ ਜੀ ਤੁਹਾਨੂੰ ਨਹੀਂ ਪਤਾ ਸਾਡੇ ਨਾਲ ਕੀ ਹਾਲ ਕਰਦੇ ਹੋ ਤੁਸੀਂ ਗਾਵਾ ਮੈਨੂੰ ਕਹਿਤਾ ਇੱਥੇ ਬਹਿਣ ਨੂੰ ਇਹ ਤਾਂ ਬਸ ਚੂਹੀ ਨਹੀਂ ਬਹਿਣ ਦਿੰਦੇਗੇ ਉਹ ਭੈਣੇ ਤੂੰ ਠਾਣੇ ਨਹੀਂ ਚੰਗਾ ਬੋਲਦੀ ਉਹਨੂੰ ਵਿਚਾਰਨ ਨੂੰ ਕਿੰਨਾ ਕਮਾੜਾ ਬੋਲਿਓ ਕਿ ਸਵਾਰੀਆਂ ਹੋ ਰਹਿਣੇ ਕੋਈ ਪੀਤ ਨਾਲ ਆਈਆਂ ਸੋਹਣੇ ਕੀ ਆਂ ਵੀਰ ਜੀ ਤੈਨੂੰ ਨਹੀਂ ਪਤਾ ਕਿ ਕਿੰਨਾ ਉਲਟਾ ਸਿੱਧਾ ਬੋਲਦਾ ਨਹੀਂ ਮੇਰੇ ਸਮਾਨ ਤੇ ਇਹਨੂੰ ਕੀ ਦਾ ਧੋਖਾ ਆਵੇ 50 ਚੀਜ਼ਾਂ ਲੈ ਕੇ ਆਵਾ ਮੇਰੇ ਕੋਲ ਮਸਲਾ ਲੈ ਕੇ ਆ ਨਾ ਢੀੜਾ ਮੈਂ ਸੁਣਾਉਂਦਾ ਵਿਚਾਰੇ ਦਾ ਸਵਾਰੀਆਂ ਕਿੰਨੀਆਂ ਖੱਜਲ ਹੁੰਦੀਆਂ ਹੋਣੀਆਂ ਆ ਬੈਠੀ ਰਹਿੰਦਾ ਹੁਣ ਇਹ ਦੋਨਾਂ ਤੇ ਐਵੇਂ ਤਾਂ ਤਾਂ ਪਤਾ ਫੁੱਟੇ ਤੇ ਲੈਣੀ ਆ ਕੀ ਖਾ ਕੇ ਆਈਆਂ ਛਾਤ ਹੋ ਜਾ ਮਾੜੀ ਜੀ ਗੱਲ ਇਹ ਕਹਿੰਦੀ ਜੀ ਸਾਨੂੰ ਭੌਂਦੇ ਨਹੀਂ 50 ਸੀਟਾਂ ਉਹਦੇ ਵਿੱਚ ਬਸ ਚ ਐ ਤੇ ਹੁਣ 100 ਜਨਾਨੀਆਂ ਜੜਗੀਆਂ ਮੈਂ ਇੱਕ ਇੱਕ ਤੇ ਦੋ ਦੋ ਬਾਰੇ ਯਾਰ ਸਾਡੇ ਕੋਲ ਨਿੱਤੀ ਮਸਲੇ ਕਿਹੜੇ ਸੱਪ ਲੜ ਜੇ ਉਹ ਜਿਹਦੇ ਉਹ ਭੈਣੇ ਇੱਕ ਮੜ ਗੱਲ ਦਾ ਸੋਲਾ ਇਹਨਾਂ ਨੂੰ ਜੱਜ ਨਹੀਂ ਬੋਲਣ ਦਾ ਵੀ ਕਿਵੇਂ ਬੋਲਣਾ ਹੁੰਦਾ ਸਾਹਬ ਨਾਲ ਬੀਬਾ ਸਾਹਬ ਨਾਲੋ ਸਾਹਬ ਨਾਲ ਕਿਸ ਨੂੰ ਹੋਰ ਵੀ ਗੱਲ ਕਹਿੰਦੇ ਆਖਰੋ ਇਨਸਾਫ ਵੀ ਇਹਨਾਂ ਨਹੀਂ ਆਉਂਦੀ ਇਹ ਦੇਖੋ ਬੀਬਾ ਘਟੋ ਘਟ ਇੱਥੇ ਤਾਂ ਸਾਹਬ ਨਾਲ ਬੋਲ ਲਾ ਤੂੰ ਥਾਣੇ ਬੈਠ ਉਹਨੋਂ ਵਿਚਾਰਨੋਂ ਬੱਸ ਠਾਣੇ ਦੇ ਮੂਹਰੇ ਲਾਉਣੀ ਪੈਗੀ ਤੂੰ ਮਾੜਾ ਮੋੜਾ ਪਤਾ ਨਹੀਂ ਕੀ ਹੈ ਕਿੱਥੋਂ ਮਿਰਚਾਂ ਖਾ ਕੇ ਇੰ ਘਰੋਂ ਤੂੰ ਵੀ ਮਾੜਾ ਹਿਸਾਬ ਚ ਰਹਿ ਪੰਜੀ ਤੁਸੀਂ ਵੀ ਨਾਲ ਹੀ ਉਹਨਾਂ ਦੇ ਨਹੀਂ ਵੀਰ ਜੀ ਮੈਂ ਤਾਂ ਆਟਾ ਮੈਂ ਤਾਂ ਹੋਰ ਲੇਟੇ ਦੇ ਖੜੀ ਸੀ ਵਿਧਾਨੇ ਦੇ ਤੇ ਮੈਂ ਆਖਾ ਵਿਧੇ ਸੀ ਵੀ ਜਾਣਾ ਸਾਨੂੰ ਵੀ ਚੜਾ ਲੈ ਇਹਨਾਂ ਤਾਂ ਸਾਨੂੰ ਵੇਖ ਕੇ ਬੱਸ ਹੀ ਦਵਾਲੇ ਲਈ ਬੱਸ ਕੀ ਦਵਾਲੇ ਗਾਂ ਲੇਟੇ ਤੇ ਕੁੜਕਾ ਖੜਕਾ ਕਾ ਜਾਣਾ ਉਹਨਾਂ ਨੇ ਵੇਖ ਕੇ ਤਾਂ ਸੀਟਕਾ ਮਾਰੇ ਤੇ ਸਾਨੂੰ ਵੇਖ ਕੇ ਬੱਸ ਲੈ ਆਏ ਭਜਾ ਕੇ ਮਾੜੀ ਮੋਟੀ ਨਾ ਮਾੜੀ ਕੋਸ਼ ਕਰਦੇ ਆ ਇਹ ਮਾੜੀ ਮੋਟੀ ਨਾ ਇਹ ਗਲਤੀ ਬੀਬੀ ਸ਼ਰਮ ਮੰਨਿਆ ਕਰੋ ਸ਼ਰਮ ਕੀ ਮੰਨ ਉਹ ਨਹੀਂ ਤਾਂ ਤੁਸੀਂ ਇੱਕ ਗੱਲ ਦੱਸੋ ਤੁਸੀਂ ਸਾਡੇ ਵਰਾ ਦੀ ਬੱਸ ਥੱਕ ਜਾਂਦੀ ਐ ਹੁਣ ਮੈਨੂੰ ਇੱਕ ਗੱਲ ਦੱਸੋ ਵੀ ਧੀਆ ਪੈਣਾ ਸਭ ਦੀਆਂ ਸਾਂਝੀਆਂ ਹੁੰਦੀਆਂ ਹੈ ਪੈਣਾ ਸਾਂਝੀਆਂ ਹੁੰਦੀਆਂ ਤੇ ਜਿਹੜੇ ਮਾਵਾ ਸੀ ਇਥੋਂ ਹੀ ਫਿਰਦੀ ਆ ਪੁੱਤ ਪੈਦਾ ਹੋਏ ਬੀਬੇ ਬੋਲੀ ਕਿ ਨਹੀਂ ਮਿੱਟੀ ਚ ਮਲਾਈ ਜਾਂਦੇ ਬੋਲੀ ਕਿੰਨੀ ਮਾੜੀ ਐ ਵੀ ਕੁੜੀਆਂ ਖੜੀਆਂ ਕਾਲ ਜੜੀਆਂ ਦੇਖੋ ਜਿਆਦਾ ਨਾ ਉਹਦੇ ਵਾਸਤੇ ਤਾਂ ਬੱਸ ਹੈ ਨਹੀਂ ਦੇਖੋ ਜੀ ਇਹ ਹੁਣ ਏਦਾਂ ਬੋਲੀ ਜਾਂਦੀਆਂ ਤੇ ਬੱਸ 'ਚ ਮੇਰਾ ਤੁਹਾਡੇ ਸਾਹਮਣੇ ਮੇਰਾ ਮੈਂ ਤਾਂ ਸਮਝ ਜਾਂਦਾ ਬੱਸ ਜਿਹਨਾਂ ਨੇ ਇੱਕ ਤਰੂ ਇਹ ਚੁੱਪ ਕਰ ਮੈਂ ਮੈਨੂੰ ਨਾ ਗੁੱਸਾ ਨਾ ਚੜਾਓ ਤੁਸੀਂ ਮੇਰਾ ਬੀਬੀ ਨਾ ਵਧਾਓ ਜੇ ਗੱਲ ਕਰਨੀ ਬੰਦਿਆਂ ਨੂੰ ਗੁਰਪ੍ਰੀਤ ਸਵਾਰੀਆਂ ਹੈ ਨਹੀਂ ਬੱਸ ਵਿੱਚ ਸਰ ਹੈ ਨਹੀਂ ਜੀ ਬਾਹਰ ਹੀ ਖੜੇ ਹਾਂ ਅੰਦਰ ਘੱਟ ਜਿਹੀ ਮੈਨੂੰ ਪਤਾ ਲੱਗੇ ਵੀ ਰੌਲਾ ਕੀ ਹੈ ਇਹ ਤਾਂ ਇਕੱਲੇ ਦੇ ਉਹਦੇ ਵਿਚਾਰੇ ਦੇ ਗੱਲ ਪਈ ਹੈ ਜਿਵੇਂ ਸਵਾਰੀਆਂ ਦੇ ਕੁਝ ਸਾਰੇ ਸਾਰੇ ਵਾਰੀਆਂ ਨੂੰ ਪਤਾ ਹੈ ਇਸ ਗੱਲ ਦਾ ਵੀ ਇਹ ਖਾਮ ਖਿਆ ਗੱਲ ਪਈਆਂ ਸਾਡੇ ਘੱਟ ਨਹੀਂ ਪਈਆਂ ਉੱਥੇ ਚਿੱਕੜ ਆ ਗਿਆ ਮੀ ਪਿਆਵਾ ਸੀ ਜ਼ੋਰ ਦੇ ਤੇ ਇਹਨੇ ਫੋਟੋ ਬੱਸ ਪਾ ਕੇ ਸਾਰੇ ਦੇ ਅਸੀਂ ਅਸੀਂ ਦਵਾਈ ਲੈਣੇ ਸੀ ਡਾਕਟਰ ਕੋਲੇ ਡਾਕਟਰ ਕਾ ਕਾ ਗ੍ਰੀਮ ਮਝੋ ਦੇ ਕਿਵੇਂ ਬੰਦ ਬੈਠੇ ਤੁਸੀਂ ਭਾੜੇ ਮੈਨੂੰ ਇੱਕ ਗੱਲ ਦੱਸੋ ਵੀ ਤੁਸੀਂ 2 ਮਿੰਟਾਂ ਪਹਿਂਦੀ ਮੇਰਾ ਦਿਮਾਗ ਚਟਕ ਗਿਆ ਉਹ ਇਹ ਨਾ ਕੀ ਕੀ ਤੂੰ ਵਿਚਾਰਨਾ ਮਾੜੀ ਮੋਟੀ ਗੱਲ ਹੌਸਲੇ ਨਾਲ ਕਰ ਲੋ ਤੁਸੀਂ ਆਫਤ ਤਾਂ ਨਹੀਂ ਆ ਚੱਲੀ ਕੋਈ ਸਰ ਬਾਹਰ ਮੇਰੀ ਇਹ ਵੀ ਨਹੀਂ ਗੱਲ ਸੁਣ ਰਹੀਆਂ ਸੀ ਮੈਂ ਤਾਂ ਪਹਿਲਾਂ ਇਹਨਾਂ ਨੂੰ ਕਿਹਾ ਪਿਆਰ ਨਾਲ ਤਾਂ ਬੋਲੋ ਕੰਮ ਸੇ ਕੰਮ ਇਹ ਆਪਦੀ ਬਸ ਬਣਾਈ ਜਿਹੜੇ ਸਾਨੂੰ ਰੋਭ ਦਿੰਦਾ ਹੈ ਇਹ ਆਪਦੀ ਬਸ ਨਹੀਂ ਹੁਣ ਮੇਰੀ ਗੱਲ ਸੁਣ ਧਿਆਨ ਨਾਲ ਇਧਰ ਆਓ ਥੋੜੇ ਵੀਰ ਇਧਰ ਆਓ ਤੁਸੀਂ ਇੱਧਰਲੇ ਪਾਸੇ ਆਓ ਆਸਵਾਰੀਆਂ ਗੜ ਗਿਆ ਜੀ ਇਹਨਾਂ ਨੂੰ ਪੁੱਛ ਤੁਸੀਂ ਪੜੇ ਲਿਖੇ ਹੋ ਹਾਂਜੀ ਸਰ ਪਿਛਲੀ ਸਾਈਡ ਬੈਠੀ ਸੀ ਅੱਗੇ ਸੀ ਪਿਛਲੀ ਸਾਈਡ ਬੈਠੀ ਸੀ ਕੀ ਰੌਲਾ ਇਹਨਾਂ ਦਾ ਕਨੈਕਟਰ ਨੇ ਕੋ ਮਾੜਾ ਜਿਹਾ ਗੱਲ ਇਹ ਸਮਾਨ ਤੋਂ ਤਾਂ ਕੋਈ ਸੀਗਾ ਜੀ ਇਹਨਾਂ ਕੋਲ ਸਮਾਨ ਸੀ ਕੁਛ ਹੋਵੇ ਨਹੀਂ ਕਰਤੇ ਪੂਰੀ ਗੱਲ ਤਾਂ ਨਹੀਂ ਬਤਾਏਗਾ ਅੱਛਾ ਰੌਲਾ ਪਿਆ ਇਹ ਬਾਅਦ ਚ ਇੱਥੇ ਨੇੜੇ ਆ ਕੇ ਮਤਲਬ ਇਹਨਾਂ ਨੇ ਬੱਸ ਹੀ ਥਿੰਡੇ ਥਾਣੇ ਲੈਏ ਬੱਸ ਠੀਕ ਹੈ ਮਤਲਬ ਤੁਸੀਂ ਕਲੀਅਰ ਕਰਦੇ ਹੋ ਸਮਾਨ ਪਿੱਛੇ ਰੌਲਾ ਪਿਆ ਹਾਂਜੀ ਕੋਈ ਜਿਹੜਾ ਸੁਣਿਆ ਸਾਨੂੰ ਸੁਣਿਆ ਵੀ ਸਮਾਨ ਸਾਡੇ ਕਨੈਕਟਰ ਨੂੰ ਗੁੱਟਣ ਪੈ ਗਈਆਂ ਸੀ ਜੀ ਉਹਨੇ ਵਿਚਾਰਣੇ ਆਧਾਰ ਕਾਰਡ ਮੰਗਿਆ ਸੀ ਤੇ ਫੋਨ ਚੋਂ ਕੱਢ ਦਿਖਾਉਂਦੀਆਂ ਸੀਗੀਆਂ ਹਾਂ ਮਤਲਬ ਵੀ ਫੋਨ ਚੋਂ ਨਹੀਂ ਨਾ ਵੀ ਫੋਨ ਚੋਂ ਨਹੀਂ ਚੱਲਦਾ ਫੋਨ ਚੋਂ ਫੋਨ ਚੋਂ ਨਹੀਂ ਪਲਾਊਡਿੰਗ ਨਹੀਂ ਜੀ ਜੀ ਅੱਛਾ ਨੇ ਮੈਨੂੰ ਸਮਾਨ ਦਾ ਪਹਿਲਾਂ ਸਮਾਨ ਦਾ ਰੋਲਾ ਦੱਸੋ ਵੀ ਸਮਾਨ ਦਾ ਸਮਾਨ ਦਾ ਇਹ ਆ ਜੀ ਆਹ ਬੀਬੀ ਕੋਲੇ ਉਹ ਬੀਬੀ ਕੋਲੇ ਘੱਟੋ ਘੱਟ 4-4 ਬੈਗ ਹੈ ਜੀ ਤੇ ਬੈਗ ਵੀ ਘੱਟੋ ਘੱਟ 40-40 ਕਿਲੋ ਦੇ ਜੀ ਅੱਛਾ ਚੱਕ ਕੇ ਆਉਂਦੀਆਂ ਜਿਹੜੀਆਂ ਹੈਗੀਆਂ ਸੀਟਾਂ ਦੇ ਉੱਤੇ ਰੱਖ ਲਿਆ ਜੀ ਤੇ ਹਾਜੀ ਸੀਬਾ ਨੂੰ ਗੱਲ ਕਰਨੀ ਉਹਨੂੰ ਗੱਲ ਕਰਨ ਦੇ ਇੱਕ ਉਹਨੂੰ ਮੈਂ ਸੁਣੂੰਗਾ ਤੇਰੀ ਗੱਲ ਉਹਨੂੰ ਗੱਲ ਕਰਨ ਦੇ ਉਹਨੂੰ ਬੋ ਹੋਣ ਗੱਲ ਤਾਂ ਕਰ ਰਹੇ ਨੇ ਵਿਚਾਰੇ ਨੂੰ ਅੱਛਾ ਚਾਰ-ਚਾਰ ਬੈ ਗਿਆ ਜੀ ਇਹਨਾਂ ਕੋਲੇ ਸੀਟਾਂ ਦੇ ਉੱਤੇ ਰੱਖ ਲਏ ਜਦੋਂ ਕਿ ਉਹ ਜਿਹੜੇ ਮਰੀਜ਼ ਉਹਦੇ ਨਾਲ ਸਾਡੇ ਬੱਸ ਦੇ ਵਿੱਚ ਦੋ ਮਰੀਜ਼ ਵੀ ਸੀਗੇ ਉਹਨਾਂ ਨੂੰ ਖੜਾ ਹੋਣਾ ਪਿਆ ਅੱਛਾ ਮਰੀਜ਼ ਤੇ ਮਰੀਜ਼ ਨੂੰ ਵੀ ਸੀਟ ਨਹੀਂ ਮਿਲਦੀ ਇਹ ਨਾ ਕਰਕੇ ਜੀ ਅੱਛਾ ਹਾਂ ਵੀ ਬੱਸ ਮਾਨ ਕੀ ਸੀਗਾ ਸਮਾਨ ਮੈਂ ਕੱਪੜੇ ਲਿਓਨੀ ਲਿਧਿਆਣੇ ਤੋਂ ਕੱਪੜੇ ਸੀਗੇ ਹੋਰ ਕੀ ਸੀਗਾ ਹੋਰ ਮੈਂ ਉੱਤੇ ਪੱਠਿਆਂ ਦਾ ਪੰਡਾ ਥੋੜੂ ਉਤਾਰ ਲੱਗੇ ਸੀ ਮੇਰੇ ਵੱਲ ਦੇਖ ਬੀਬਾ ਉਹਨੂੰ ਕੋ ਕੌੜਾ ਚੱਕੀ ਜਾਂਦੀ ਉਹਦਾ ਵਿਚਾਰਦਾ ਕੀ ਕੁਸੂਰਾ ਉਹ ਨੌਕਰੀ ਕਰਦਾ ਸਮਾਨ ਸੀ ਵੀਰ ਜੀ ਬੈਗ ਮੇਰੇ ਕਿਤੇ ਉਧਰ ਕਰ ਦਿੰਦੇ ਕਿਤੇ ਉਧਰ ਕਰ ਦਿੰਦੇ ਕੀ ਗੱਲ ਹੈ ਜਦੋਂ ਬੈਗ ਹੀ ਸਾਰੇ ਰਾਤ ਔਰ ਫੇਰ ਕੇ ਮੈਂ ਲਿਓਣੇ ਆ ਤੇ ਮੈਂ ਇਹਨਾਂ ਨੂੰ ਕਾਦਾ ਕਰਾਇਆ ਨਹੀਂ ਬੈਗ ਦੇਖੋ ਜੀ ਅਸਲ ਦੇ ਵਿੱਚ ਜਿਹੜੀ ਬੱਸ ਹੈ ਨਾ ਇੱਕ ਤੁਹਾਨੂੰ ਪਤਾ ਨਾ ਇੱਕ ਇੱਕ ਲਿਮਟ ਹੈ ਉਹਦੀ ਉਦੇ ਵਿੱਚ ਸਮਾਨ ਕਿੱਥੇ ਢੀਗੂਗਾ ਮੈਂ ਦੇਖੋ ਇਹ ਮੇਰਾ ਕੋਈ ਸੱਜਣ ਨਹੀਂ ਤੁਸੀਂ ਦੁਸ਼ਮਣ ਨਹੀਂ ਮੇਰੇ ਮੈਨੂੰ ਇੱਕ ਗੱਲ ਦੱਸੋ ਵੀ ਸਮਾਨ ਲੁਧਿਆਣੋਂ ਕਾਹਦਾ ਲੈ ਕੇ ਆ ਰਹੇ ਸੀ ਤੁਸੀਂ ਮੈਂ ਕੱਪੜੇ ਦਾ ਕੰਮ ਕਰਦੀ ਵੀਰ ਜੀ ਕੱਪੜਾ ਮੈਂ ਲੈ ਕੇ ਆਈ ਸੀ ਲੁਧਿਆਣੋਂ ਅੱਛਾ ਲੁਧਿਆਣੋਂ ਹਾਂਜੀ ਲੁਧਿਆਣੇ ਮੇਰਾ ਕਾਰੋਬਾਰਾ ਕੱਪੜੇ ਦਾ ਤੇ ਦੁਕਾਨਾਂ ਦਾ ਤੁਸੀਂ ਫੇਲ ਕਰੀ ਬੈਠੀਆਂ ਘਰੇ ਕੱਪੜੇ ਵੇਚ ਮੈਂ ਨਹੀਂ ਕਹਿੰਦਾ ਕਿ ਕਾਰੋਬਾਰ ਨਾ ਕਰੋ ਹੁਣ ਤੁਸੀਂ ਐਂ ਦੱਸੋ ਕੀ ਅਸਮਾਨ ਪਿੱਛੇ ਰੌਲਾ ਕੀ ਪਾਇਆ ਤੁਸੀਂ ਇਹਨਾਂ ਨੇ ਕੀ ਚੱਕਰ ਸੀਗਾ ਸਰ ਜੀ ਸਮਾਨ ਪਿੱਛੇ ਰੌਲਾ ਇਹ ਸੀ ਇਹਨਾਂ ਕੋਲੇ ਚਾਰ ਪੰਜ ਬੈਗ ਸੀ ਵੱਡੇ ਜਿਹੜੇ ਘੱਟੋ ਘੱਟ ਮਤਲਬ ਵੀ ਇੱਕ ਸੀਟ ਤੇ ਦੋ ਹੀ ਟਿਕਦੇ ਸੀ ਹਾਂ ਦੋ ਸੀਟਾਂ ਤਾਂ ਇਹਨਾਂ ਨੇ ਹੂੰ ਰੋਕ ਲਈਆਂ ਤੀਜੀ ਸੀਟ ਤੇ ਅਸੀਂ ਨੂੰ ਬੈਠਣ ਨੂੰ ਥਾਂ ਦਿਓ ਹੁਣ ਉਹ ਨਾਲ ਦੂਜੇ ਵੀ ਜਿਹੜੇ ਹੈਗੇ ਆ ਸਵਾਰੀਆਂ ਸਾਰੀਆਂ ਹੈਗੀਆਂ ਉਹਨਾਂ ਨੇ ਸਮਾਨ ਡਿੱਗੀ ਚ ਨੇ ਰਖਾਉਂਦੇ ਤੁਸੀਂ ਸਰ ਡਿੱਗੀ ਤਾਂ ਇਹਨਾਂ ਨੇ ਪਹਿਲਾਂ ਫੁੱਲ ਕਰ ਸਟਿਕਾ ਟਿਕਾ ਪੰਜ ਸੱਤ 10 ਪਹਿਲਾਂ ਤੇ ਸਰ ਤੁਸੀਂ ਆਖਿਆ ਦੇਖੋ ਇਹ 3 ਸਾਲ ਦਾ ਲੱਗਦਾ ਸਾਨੂੰ ਹਾਂ ਦੱਸੋ ਲੈ ਨਹੀਂ ਨਹੀਂ 7-8 ਸਾਲ ਦਾ ਲੱਗਦਾ ਤੇ ਇਹਦੀ ਆਖ ਡੈਡ ਨਹੀਂ ਲੈਣੀ ਅਸੀਂ ਜਿਆਦਾ 3 ਸਾਲ ਤੋਂ ਘੱਟ ਇਹਦੀ ਹਾਂ 3.5 ਸਾਲ ਦਾ ਵੀ ਉਹ ਹੀ ਕਰੀ ਜਾਂਦਾ ਤੁਸੀਂ ਆਏ ਜੀ ਉਹ ਕੁੜੀ ਨਾਲ ਹੈ ਜੀ ਉਹ ਤੁਹਾਨੂੰ 4 ਸਾਲ ਦੀ ਲੱਗਦੀ ਹੈ ਨਹੀਂ ਨਹੀਂ ਇਹ ਤਾਂ 7-8 ਸਾਲ ਦਾ ਇਹ ਲੱਗਦਾ 10 10-11 ਸਾਲ ਹੈ 10-11 ਸਾਲ ਦੀ ਕੁੜੀ ਹੈ ਜੀ ਲੱਗਦੀ ਹੈ ਕੁੜੀ ਹਾਂ ਮਾਤਾ ਵਿਚਾਰੀ ਸਾਡੇ ਮਾਵਾ ਦੇ ਸਮਾਨ ਹੈ ਇਹ ਸਾਨੂੰ ਉਲਟ ਗਾਲਾਂ ਕੱਢਦੀ ਹੈ ਜੀ ਦੱਸੋ ਲੈ ਉਲਟ ਗਾਲਾਂ ਕੀ ਬੱਸਾਂ ਤੇ ਲਾਈਆਂ ਸਰਕਾਰ ਨੇ ਹਏ ਇਹ ਡਰਾਈਵਰ ਡਰਾਈਵਰ ਕਨੇਕਟ ਲੱਗ ਗਿਆ ਨਵੇਂ ਡਰਾਈਵਰ ਨੇ ਬਸ ਸਾਨੂੰ ਵੇਖ ਕੇ ਥੋੜੀ ਕਰ ਲਈ ਵੀ ਮਾਤਾ ਦੇ ਬੜੇ ਬਹੁਤ ਆਹੇ ਇਹਨਾਂ ਨੂੰ ਕੋਈ ਪਰਵਾਹ ਨਹੀਂ ਚੱਲ ਇਹਨਾਂ ਨੂੰ ਕੋਈ ਪਰਵਾਹ ਨਹੀਂ ਕਿ ਮਰੂਗਾ ਬੀਬਾ ਗੱਲ ਸੁਣ ਮੇਰੀ ਖਾ ਕੇ ਪੋਸਟ ਤੇ ਗੁੰਦੇ ਫੀਮ ਤੇ ਚੜ ਜਾਂਦੇ ਤੇ ਬੁਢਿਆਂ ਨੂੰ ਸਮਝਦੇ ਹੋ ਨਹੀਂ ਤੁਸੀਂ ਦੇਖਿਓ ਨੀਆਂ ਫੀਮ ਪੋਸਟ ਆ ਕੀ ਤੁਸੀਂ ਡਰਾਈਵਰਾਂ ਤੇ ਪੱਕਾ ਟੀਚਾ ਰੱਖਦੇ ਲੋਕਾਂ ਦੇ ਵੀ ਫੀਮ ਫੀਮ ਖਾਲੀ ਪੋਸਟ ਖਾਲੇ ਆਉਂਦੀ ਤਾਂ ਰੋਟੀ ਪੂਰੀ ਲੈ ਉਹਨੇ ਐਵੇਂ ਦਿਵਾਲੀ ਲਈ ਬੱਸ ਲੈ ਪਿਛਲੇ ਹਾਲ ਤੇ ਇਹਨਾਂ ਦੇ ਜਵਾਕਾਂ ਨੇ ਬੱਸ ਚਲਟੀ ਕਰਦੀ ਮੈਂ ਥੋਤੀ ਐ ਬੱਸ ਦੱਸੋ ਵਿਆਹਾਂ ਦੱਸੋ ਮੈਨੂੰ ਵੀ ਤੂੰ ਲੀੜਾ ਕਪੜਾ ਲੈਣ ਜਾਣੀ ਆ ਠੀਕ ਹੈ ਤੂੰ ਜਾ ਛੱਡੋ ਹਫ਼ਤੇ ਚ ਸਾਰੇ ਦਿਨ ਜਾਵੇ ਬੇਸ਼ੱਕ ਹਨ ਪਹਿਲੀ ਗੱਲ ਤਾਂ ਇਹ ਦੱਸੋ ਵੀ ਸਰਕਾਰੀ ਬੱਸ ਜਿਹੜੀ ਹੈਗੀ ਪ੍ਰਾਈਵੇਟ ਨਹੀਂ ਤੁਹਾਡੇ ਆਉਂਦੀ ਕੋਈ ਵੀ ਸਰਕਾਰੀ ਤੇ ਚੜਨਾ ਤੁਸੀਂ ਤੇ ਜੇ ਸਰਕਾਰ ਨੇ ਸਰਕਾਰੀ ਬੁੜਨਾ ਵਾਸਤੇ ਲੰਗਾ ਹੈ ਤੇ ਕੀ ਗੱਲ ਹੈ ਤੇ ਅਸੀਂ ਪ੍ਰਾਈਵੇਟ ਤੇ ਐਵੇਂ ਖਰਚਾ ਕਰਦੇ ਫਿਰ ਕੇ ਸਰਜੀਪ ਸਰਕਾਰੀ ਬੱਸ ਨੂੰ ਵੇਚ ਕੇ ਤਾਂ ਇਹਨਾਂ ਨੂੰ ਜਵਾਕ ਦੇ ਜਿਹੜੇ ਵਿਆਜ ਨਾਲ ਚੜ ਜਾਂਦਾ ਆ ਰੋਟੀ ਨਹੀਂ ਖਾਂਦੀਆਂ ਤੁਹਾਡਾ ਨਾਮ ਕੀ ਹੈ ਅਰਜਿੰਦਰ ਸਿੰਘ ਜੀ ਅਸਲ ਦੇ ਵਿੱਚ ਮੈਨੂੰ ਸਮਾਨ ਵਾਲਾ ਚੱਕਰ ਦੱਸ ਵੀ ਤੁਸੀਂ ਕਹਿੰਦੇ ਵੀ ਸਮਾਨ ਉਹ ਮੁੰਡੇ ਸਵਾਰੀਆਂ ਨੇ ਵੀ ਦੱਸਿਆ ਵੀ ਰੋਲਾ ਸਮਾਨ ਦਾ ਪਿਆ ਵੀ ਬੱਸ 'ਚ ਇੰਨੀ ਜਗ੍ਹਾ ਹੁੰਦੀ ਆ ਵੀ ਮਤਲਬ ਜਿਵੇਂ ਤੁਸੀਂ ਕਹਿੰਦੇ ਹੋ ਵੀ ਇਹ ਸੀਟਾਂ ਦੇ ਬੈਗ ਰੱਖ ਕੇ ਲਿਆਉਂਦੀਆਂ ਹਨ ਲਿਆਉਂਦੀਆਂ ਜਾਂ ਲਿਆਉਂਦੇ ਕੋਈ ਵੀ ਹੈ ਵੀ ਇਹ ਬੱਸ ਦੇ ਵਿੱਚ ਤੁਹਾਡੇ ਉੱਪਰ ਰੈਕ ਬਣੇ ਹੁੰਦੇ ਆ ਪਿੱਛੇ ਤੁਹਾਡਾ ਬਣਿਆ ਹੁੰਦਾ ਡਿੱਗੀ ਬਣੀ ਹੁੰਦੀ ਹੈ ਸਰ ਉਹ ਜਿਹੜੀਆਂ ਸਵਾਰੀਆਂ ਪਹਿਲਾਂ ਜੜੀਆਂ ਜੀ ਰੈਕ ਵਗੈਰਾ ਤਾਂ ਉਹੀ ਫੁੱਲ ਕਰ ਦਿੰਦੇ ਆ ਜੀ ਹੂੰ ਉਹ ਅਸੀਂ ਕਿੱਥੇ ਧੜੀਏ ਦੱਸੋ ਸਵਾਰੀਆਂ ਨੇ ਦੱਸਿਆ ਵੀ ਸਮਾਨ ਦਾ ਰੋਲਾ ਪਿਆ ਇਹਨਾਂ ਦਾ ਤੁਹਾਡੇ ਨਾਲ ਠੀਕ ਹੈ ਆਧਾਰ ਕਾਰਡ ਤੇ ਉਹ ਟਿਕਟ ਤੁਸੀਂ ਸਰਕਾਰ ਨੇ ਕਰਤਾ ਕਟਨੀ ਕਟਨੀ ਚਲੋ ਠੀਕ ਹੈ ਤੁਹਾਡੀ ਮਜਬੂਰੀ ਹੈ ਹਨਾ ਮੈਨੂੰ ਪਤਾ ਹੈ ਵੀ ਤੁਹਾਡਾ ਵੀ ਜਿਹੜਾ ਸਾਰੀ ਦਾ ਮੂਡ ਖਰਾਬ ਹੋਇਆ ਹੁੰਦਾ ਕਿਉਂਕਿ ਸਰਕਾਰੀ ਬੱਸਾਂ ਜਿਹੜੀਆਂ ਉਹ ਫੁੱਲ ਹੀ ਜਾਂਦੀਆਂ ਕਿੰਨੀਆਂ ਕੁ ਸਵਾਰੀਆਂ ਚੜਦੀਆਂ ਸਵਾਰੀਆਂ ਜੀ ਸੀਟਾਂ ਭੁੰਦੀਆਂ 52 ਜੀ ਹਾਂ ਤੇ ਸਵਾਰੀਆਂ ਚੜਦੀਆਂ 100 100 ਜੀ ਉਹਦੇ ਵਿੱਚ ਨਾ ਤਾਂ ਸਾਨੂੰ ਕਿਤੇ ਲੰਘਣ ਨੂੰ ਥਾ ਰਹਿਂਦਾ ਤੇ ਨਾ ਕੋਈ ਅਸੀਂ ਟਿਕਟ ਕੱਟ ਸਕਦੇ ਆ ਜਿਹਦੇ ਵਿੱਚ 100 ਦੇ ਵਿੱਚ 90 ਬੀਬੀਆਂ ਹੁੰਦੀਆਂ ਤੇ 10 10 ਕ ਜਿਹੜੇ ਪਰਸਨ ਹੁੰਦੇ ਆ ਜੀ ਆਪਣੇ ਜੈਂਟਸ ਪਰਸਨ ਹਾਂ ਠੀਕ ਹੈ ਜੀ ਜਿਹਦੇ ਵਿੱਚੋਂ ਚਾਰ ਜਿਹੜੇ ਹੈਗੇ ਉਹ ਮੁਲਾਜ਼ਮ ਹੁੰਦੇ ਆ ਜੀ ਬੰਦੇ ਰਹਿ ਜਾਂਦੇ ਆ ਮਗਰ 6 7 ਰਹਿ ਜਾਂਦੇ 6 7 ਮਗਰ ਚੜ ਗਿਆ 100 ਜਾਣਾ ਚੜ ਗਿਆ 100 ਜਾਣਾ ਯਾਰ ਇਹ ਇੱਕ ਐਦਾ ਕਾਨੂੰਨ ਜਿਹੜਾ ਇੱਕ ਬਣਿਆ ਹੋਇਆ ਹੈ ਵੀ 52 ਸਵਾਰੀਆਂ ਤੁਸੀਂ ਪੂਰੀਆਂ ਲੈ ਕੇ ਜਾਣੀਆਂ ਸੀਟਾਂ ਤੇ ਲੈ ਕੇ ਜਾਣੀਆਂ ਆ ਉਹ ਚੀਜ਼ਾਂ ਨਹੀਂ ਕਰਦੇ ਤੁਸੀਂ ਮਤਲਬ ਹੁੰਦਾ ਨਹੀਂ ਉਵੇਂ ਕੋਈ ਰਿਟਰਨ ਸਾਨੂੰ ਆਵੇ ਜੀ ਅਸੀਂ ਉਦਾਂ ਕਰ ਦਗੇ ਇਹਦਾ ਡਰਾਈਵਰ ਦੀ ਸੀਟ ਤੇ ਵੀ ਬਹਿ ਜਾਂ ਜੇ ਇਹਨਾਂ ਦਾ ਬੱਸ ਚੱਲਦਾ ਜੀ ਉਹ ਸਹੀ ਹੈ ਚਲੋ ਇਹਦਾ ਰੌਲਾ ਤਾਂ ਹੈਗਾ ਹਨਾ ਇਸੇ ਫਿਰ ਸਮਾਨ ਦੀ ਕੋਈ ਟਿਕਟ ਨਹੀਂ ਜੀ ਜੇ ਬੀਬੀਆਂ ਨੂੰ ਫ੍ਰੀ ਕੀਤਾ ਆਧਾਰ ਕਾਰਡ ਤੇ ਸਮਾਨ ਦੀ ਟਿਕਟ ਤਾਂ ਲੈਣੀ ਜ਼ਰੂਰੀ ਹੈ ਜੀ ਬਿਲਕੁਲ ਬਣਦੀ ਹੈ ਤੇ ਸਮਾਨ ਦੀ ਟਿਕਟ ਵੀ ਨਹੀਂ ਲੈਂਦੇ ਜੀ ਤੁਸੀਂ ਪੁੱਛ ਲੋ ਇਹਨਾਂ ਆ ਪਿੰਡ ਚ ਦੁਕਾਨ ਹੈ ਤੁਹਾਡੀ ਹਾਂਜੀ ਪਿੰਡ ਜੀ ਹੈ ਦੁਕਾਨ ਤੇ ਇੰਨੀ ਸੇਲ ਭਾਣੇ ਕਰ ਲੈਣੀ ਹੈ ਠੀਕ ਹੈ ਮੇਰਾ ਕਿਹੜਾ ਤੇਰੇ ਮਗਰ ਗਾਇਰ ਹੈ ਜੋ ਸਰਕਾਰ ਨੇ ਫ੍ਰੀ ਕਰਤਾ ਤਾਂ ਕਰਤਾ ਤੇ ਫਿਰ ਅੱਗਾ ਪਿੱਛਾ ਵੇਖ ਕੇ ਪ੍ਰਾਈਵੇਟ ਤੇ ਵੀ ਕਿਥੇ ਚੜਜਿਆ ਕਰੋ ਫਿਰ ਸਰਕਾਰੀ ਦੇ ਵਿੱਚ ਹੀ ਉਹ ਕੰਮ ਵੀ ਹੁਣ ਗੁੱਸਾ ਨਾ ਕਰਿਓ ਉਹ ਭੇਡਾਂ ਬੱਕਰੀਆਂ ਦੀ ਬਾੜੀ ਵਾਲਾ ਕੰਮ ਉਹਦੇ ਸਰਕਾਰੀ ਚ ਹੋਇਆ ਰਹਿੰਦਾ ਵੀ 100 100 ਬੰਦਾ ਚੜ ਜਾਂਦਾ 52 ਛੇਟਾਂ ਉਹਦੇ ਵਿੱਚ 100 100 ਜਣਾ ਚੜ ਗਿਆ ਵਿਚਾਰਾ ਕਹਿੰਦਾ ਵੀ 90 ਲੇਡੀਜ਼ ਚੜਦੀਆਂ ਤੇ 10 ਜੈਂਟ ਚੜਦੇ ਉਹਦੇ ਵਿੱਚੋਂ ਦੋ ਤਿੰਨ ਮੁਲਾਜ਼ਮ ਹੁੰਦੇ ਆ ਠੀਕ ਹੈ ਉਹਨਾਂ ਦੀ ਵੀ ਪ੍ਰੋਬਲਮ ਹੈ ਤੁਸੀਂ ਇੱਕ ਕੰਮ ਕਰਿਆ ਕਰੋ ਤਾਂ ਜਿੱਥੇ ਤੁਸੀਂ 15 ਗੇੜੇ ਲਾਉਣੇ ਪੈਂਦੇ ਆ ਤੁਹਾਨੂੰ ਹਣਾ ਨਾਲ ਬੱਚੇ ਵੀ ਘੜੀਸਦੇ ਹੋਗੇ ਉਹ ਵਿਚਾਰਾ ਕਹਿੰਦਾ ਵੀ ਬੱਚਿਆਂ ਦੇ ਟਿਕਟਾਂ ਮੇਰੇ ਵੀ ਰੋਲਾ ਪਾਉਣਿਆ ਤੁਸੀਂ ਠੀਕ ਹੈ ਤੇ ਐ ਨਹੀਂ ਚੰਗਾ ਲੱਗਦਾ ਵੀ ਤੁਹਾਡੀਆਂ ਹੋਰ ਵੀ ਕੁਰਸੀਆਂ ਨੇ ਲੇਡੀਜ਼ ਉਹ ਕਰਦੀਆਂ ਹੋਣੀਆਂ ਕੰਮ-ਕਮ ਤੇ ਤੁਸੀਂ ਇਕੱਠੇ ਲੁਧਿਆਣੇ ਦਾ ਗੇੜਾ ਛੋਟਾ ਥੀ ਕਰਕੇ ਲਾ ਲਿਆ ਕਰੋ ਕਾ ਐ ਕਿਵੇਂ ਐ ਕਿਵੇਂ ਜਿਵੇਂ ਮੈਂ ਕਿਹਾ ਹੋਰ ਜਿਵੇਂ ਆਇਆ ਕਿਵੇਂ ਵੀ 15 ਦਿਨਾਂ ਬਸ ਤੱਕ ਇਹ ਤਾਂ ਟੈਟ ਦੁਖਦਾ ਵੀਰੇ ਜੈਸੇ ਬਸ ਤੇ ਜਾਣਨਾ ਹੈ ਐਨੀ ਪੁੱਠੀ ਵਾਲੀ ਹੁਣ ਆਏ ਦੱਸੋ ਵੀ ਥੋੜੀ ਬੋਲੀ ਜਿਹੜੀ ਠਾਣੇ ਆ ਕੇ ਏਡੀ ਮਾੜੀ ਹੈ ਬੀਬਾ ਠੀਕ ਹੈ ਗੁਰਪ ਉਹ ਆਪਣਾ ਜਿਹੜਾ ਪਰਸੋਂ ਆਇਆ ਸੀ ਮਸਲਾ ਹੈ ਕਿ ਯਾਰ ਮੇਰੇ ਤੋਂ ਵੀ ਯਾਦ ਆ ਗਿਆ ਮੈਂ ਤਾਂ ਹੈ ਨਹੀਂ ਸੀ ਪਰਸੋਂ ਹਾਂਜੀ ਹਾਂਜੀ ਉਹ ਉਹ ਵੀ ਬੱਸ ਵਾਲਾ ਹੀ ਸੀ ਨਾ ਬੱਸ ਵਾਲਾ ਹੀ ਸੀਗਾ ਜੀ ਕੀ ਰੌਲਾ ਸੀ ਉਹਨਾਂ ਦਾ ਯਾਰ ਰੌਲਾ ਜੀ ਬੜਾ ਮੈਨੂੰ ਵੀ ਆਪ ਨੂੰ ਬੜਾ ਲੱਗਿਆ ਇਹ ਬਹੁਤ ਆਊਟ ਲੱਗਿਆ ਸੁਣ ਕੇ ਉਹ ਹਾਂ 2 ਕਿਲੋਮੀਟਰ ਦਾ ਸਫ਼ਰ ਹੈ ਜੀ ਠੀਕ ਹੈ ਜੀ ਟੋਲ ਕਲਾਜ ਤੋਂ ਝੜਦਿਆਂ ਅੱਛਾ ਜੇ ਕਹਿੰਦੇ ਵੀ ਟਿਕਟ ਉਹ ਕਹਿੰਦੇ ਵੀ ਇੱਥੋਂ ਦੀ ਕਟਣੀ ਹੈ ਲੋਕਲ ਹੁਣ 2 ਕਿਲੋਮੀਟਰ ਦੇ ਵਿੱਚ ਉਹ ਕਹਿੰਦੇ ਟਿਕਟ ਕੱਢਦੇ ਨਹੀਂ ਟੋਲ ਪਲਾਜੇ ਤੋਂ ਮਤਲਬ ਜਿਹੜਾ ਸ਼ਹਿਰ ਤੋਂ ਬਾਹਰ ਪੈਂਦਾ ਹੈ ਸ਼ਹਿਰ ਤੋਂ ਬਾਹਰ ਪੈਂਦਾ ਹੈ ਜੀ ਅੱਛਾ ਉੱਥੋਂ ਚੜਦਿਆਂ ਕਿ ਕਿੱਥੇ ਉਤਰਨਾ ਹੈ ਕਿ ਉੱਥੇ ਉਤਰਨਾ ਹੀ 2 ਕਿਲੋਮੀਟਰ ਅੱਛਾ ਜੇ ਕੀ ਕਰਨ ਜਾਣਾ ਹੈ ਜਦੋਂ ਜਿਵੇਂ ਰੌਲਾ ਪਤਾ ਲੱਗਦਾ ਜੀ ਹਾਂ ਉਹ ਸੁਣ ਕੇ ਆਪ ਨੂੰ ਵੀ ਹਾਸੀ ਆਉਂਦੀ ਹੈ ਜੀ ਕਿਵੇਂ ਭੱਠੇ ਲੈ ਜਾਂਦੇ ਨੇ ਜੀ ਬਸਤੇ ਬਸਤੇ ਜੀ ਉਹ ਕਹਿੰਦੀ ਆ ਵੀ ਜੇ ਇੱਥੋਂ ਦੀ ਜਾਣਾ 2 ਕਿਲੋਮੀਟਰ ਵੀ ਤੁਰ ਕੇ ਜਾਣਾ ਹੁੰਦਾ ਤਾਂ ਪੰਡਾ ਚੱਕੀ ਆਵਾਂਗੇ ਅੱਛਾ ਤੇ ਜਾਂਦੇ ਤਾਂ ਹੁਣ ਕਹਿੰਦੇ ਬਸਤੇ ਛੱਡ ਚੱਲ ਗਏ ਵੀ ਆਉਂਦਿਆਂ ਘਾੜਿਆ ਪੰਡਾ ਜਾ ਕੇ ਰੌਲਾ ਪੈ ਗਿਆ ਡਰਾਈਵਰ ਕਨੈਕਟਰ ਨਾਲ ਇਹ ਟੋਲ ਪਲਾਜੇ ਤੋਂ ਚੜ ਗਈਆਂ ਜਰ ਜਾਣਾ ਸੀ ਆ ਗਾਂ ਥੋੜਾ 2 ਕਿਲੋਮੀਟਰ ਆਖਿਓ ਤੋਂ ਪੱਠੇ ਲੈਣ ਜਾਣੀਆਂ ਹੁੰਨੀਆਂ ਸੀ ਠੀਕ ਸਰੀ ਸਰ ਹੋ ਜਾਂਦਾ ਜੀ ਆਸਰੀ ਹੁੰਦਾ ਕਿਉਂਕਿ ਅ ਬਾਸ ਛੱਡੇ ਤੋਂ ਬਾਸ ੱਡਾ ਹੁੰਦਾ ਜੀ ਜਿਹੜੀ ਟੈਕਟ ਹੁੰਦੀ ਹੈ ੱਡੇ ਤੋਂ ੱਡਾ ੱਡੇ ਤੋਂ ੱਡਾ ਠੀਕ ਹੈ ਜੀ ਇਹ ਜਿਵੇਂ ਬਾਈ ਜੀ ਦੱਸ ਰਹੇ ਟੋਲ ਪਲਾਜੇ ਤੋਂ 2 ਕਿਲੋਮੀਟਰ ਅੱਗੇ ਉਹ ਜੇ ਅਸੀਂ ਨਹੀਂ ਚੜਾਉਂਦੇ ਤਾਂ ਅਸੀਂ ਤਾਂ ਵੀ ਮਰਦੇ ਆ ਜੀ ਫੇਰੇ ਉਸ ਪਿੰਡ ਦੇ ਨਾਲ ਲੈ ਕੇ ਚਾਰ ਬੰਦੇ ਆਪਦੇ ਤੇ ਧਾਮਾ ਲਾਉਣ ਪੈ ਜਾਂਦੀਆਂ ਜੀ ਅੱਛਾ ਠੀਕ ਹੈ ਜੇ ਅਸੀਂ ਚੜਾਉਨੇ ਆ ਤਾਂ ਸਾਨੂੰ ਇਹ ਨਹੀਂ ਸਮਝ ਆਉਂਦੀ ਵੀ ਅਸੀਂ ਇਹਨਾਂ ਦਾ ਮੈਨੇ ਵੀ ਚਲੋ ਜੇ ਕੋਈ ਆ ਗਿਆ ਤਾਂ ਤੁਸੀਂ ਇਹ ਗੱਲ ਕਹਦੇ ਹੋ ਟੋਲ ਪਲਾਜ਼ੇ ਤੋਂ ਨਹੀਂ ਅਸੀਂ ਪਿਛਲੇ ਪਾਸੇ ਅੱਡੇ ਤੋਂ ਚੜੀਏ ਅਸੀਂ ਪਿਛਲੇ ਮਤਲਬ ਜਿਹੜਾ ਪਿਛਲਾ ਸਟਾਪ ਸੀਗਾ ਪਿਛਲਾ ਸਟਾਪ ਜੀ ਫਿਰ ਸਾਨੂੰ ਉੱਥੋਂ ਡੱਕ ਡੱਕਣੀ ਪੈਣੀ ਜੀ ਅੱਛਾ ਵੀ ਸਾਨੂੰ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਣਾ ਇੰਨਾ ਚੀਜ਼ਾਂ ਦਾ ਨਹੀਂ ਉਹ ਪਰੇ ਭੈਣ ਜੀ ਬੈਠੇ ਉਹ ਤਾਂ ਸਿਆਣੀ ਉਮਰ ਦੇ ਆ ਚਲ ਆ ਤਾਂ ਕੁੜੀ ਜਾਦੇ ਗੁੱਸਾ ਕਰੀ ਬੈਠੀ ਤੁਹਾਡੇ ਇਥੇ ਭੈਣ ਜੀ ਤੁਹਾਡਾ ਕੀ ਰੌਲਾ ਸੀਗਾ ਮੇਰਾ ਵੀਰ ਜੀ ਰੌਲਾ ਸੁਣ ਲਓ ਅਸੀਂ ਜਾਣਾ ਸੀਗਾ ਮੇਲੇ ਤੇ ਸਾਰੇ ਇਕੱਠੇ ਹੋ ਗਏ ਤੇ ਸਾਨੂੰ ਵੇਖ ਕੇ ਨੇ ਇਹਨੇ ਬੱਸ ਆਏ ਭਜਾ ਲਈ ਜੀਵੇਂ ਡੀਟੀ ਰੋਡ ਤੇ ਮੈਂ ਇਹਨੇ ਤਾਂ ਵਿਚਾਰੇ ਨੇ ਕੀ ਭਜਾਲੀਆ ਤੇ ਟਿਕਟਾਂ ਘੜਦਾ ਭਜਾਉਣ ਨਾਲ ਭਜਾਉਣ ਨਾਲ ਦਾ ਡਰਾਈਵਰ ਨੇ ਮੈਨੂੰ ਇਹਨੇ ਕਿ ਮਾਰੀ ਸੀਟੀ ਵੀ ਆ ਬੁੜੀ ਦਾ ਖੜੀਆਂ ਤੇ ਇਹਨਾਂ ਨੂੰ ਚੜਾਉਣਾ ਨਹੀਂ ਇਹ ਧਾਰਕਾ ਰਹਿਣਾ ਆਪਣਾ ਪੈਸੇ ਨਹੀਂ ਬਣਨੇ ਹੈ ਕਿਹਦੀ ਬੱਸ ਪੰਜਾਬ ਰੋਡ ਵੇ ਗੱਲ ਕੋਈ ਨਹੀਂ ਹੋਈ ਸਾਰੇ ਅੱਡੇ ਚੁੱਕ ਕੇ ਲਿਆਉਂਦੇ ਆਂ ਅਸੀਂ ਓਵਰਲੋਡ ਗੱਡੀ ਫੇਰੀ ਮੈਂ ਚਾਰ ਕੇ ਖੰਡਿਆ ਇਹਨਾਂ ਨੂੰ ਇਹਨੂੰ ਮੈਂ ਕਿਹਾ ਬਾੜੀ ਤੋਂ ਥੋੜਾ ਗਾਵੇਂ ਦੇ ਥੱਲੇ ਮੁੰਡਾ ਖਲੋਤਾ ਸੀ ਮੈਂ ਭਾਜੀ ਬਾੜੀ ਬੰਦ ਕਰ ਲਓ ਯਾਰ ਜਦੋਂ ਗੱਡੀ ਟਰਨ ਕਰਨੀ ਨਾ ਉਥੋਂ ਬਾਈਪਾਤੋ ਕੋਈ ਥੱਲੇ ਡੇਗ ਪੈਣਾ ਫਿਰ ਸਾਡੇ ਗਾਲ ਹੀ ਉਹ ਇੰਨੀ ਗੱਲ ਕਹੀ ਉਤੋਂ ਮੇਰਾ ਜਰਨਲ ਆ ਵੀ ਮੈਨੂੰ ਕਹਿੰਦੇ ਮੈਂ ਤੇਰੇ ਚ ਫੇਰ ਮਾਰਨੀ ਆ ਮੈਂ ਤੂੰ ਸਾਈਡ ਤੇ ਲੱਗੜੀ ਲਾਤੀ ਮੈਂ ਮੈਂ ਪਹਿਲਾਂ ਟੂਨ ਕ੍ਰੈਕਟਰ ਲਓ ਕਹਿੰਦੀ ਮੈਂ ਆਧਾਰ ਕਾਰਡ ਫੂਚਿਆ ਫੂਨ ਦੇ ਵਿੱਚ ਮੈਂ ਆਧਾਰ ਕਾਰਡ ਨਹੀਂ ਚੱਲਦਾਗਾ ਬਾਕੀ ਗੱਲ ਕੋਈ ਨਹੀਂ ਹੈਗੀ ਨਾ ਇਹਨੂੰ ਮੈਂ ਕੋਈ ਬਸਲੂਕੀ ਕੀਤੀ ਨਾ ਕੁਝ ਗਈ ਬਸ ਇੰਨੀ ਗੱਲ ਕਹੀ ਮੈਂ ਆਧਾਰ ਕਾਰਡ ਫੂਚ ਨਹੀਂ ਚੱਲਣਾਗਾ ਸਾਡੀ ਜਿੰਨਾ ਮਰਜ਼ੀ ਗੱਲ ਕਰਾ ਲਾ ਹਾਂ ਅਛਾ ਮੈਂ ਕਿਹ ਗੱਲ ਬਾਈ ਅਸੀਂ ਬੁੜੀਆਂ ਨਹੀਂ ਸੀ ਜੇ ਮੇਰੀ ਥਾਂ ਤੇ ਇਹਦੀ ਮਾਂ ਜਾਂ ਜੀ ਭੈਣ ਖੜੀ ਹੁੰਦੀ ਤੇ ਬਸ ਦਵੱਲ ਕੇ ਲੈ ਜਾਂਦਾ ਨਹੀਂ ਨਹੀਂ ਉਹ ਨਹੀਂ ਜੀ ਦੇਖੋ ਅਸਲ ਦਵੱਲਨ ਵਾਲੀ ਗੱਲ ਪਤਾ ਕੀ ਹੁੰਦਾ ਸਾਡੇ ਕੋਲ ਨਾ ਮਸਲੇ ਇਹ ਭੈਣ ਜੀ ਆਮ ਹੀ ਆਉਣ ਲੱਗ ਪਏ ਇਹ ਡਰਾਈਵਰਾਂ ਕਨੈਕਟਰਾਂ ਨਾਲ ਜਿਹੜੇ ਸਰਕਾਰੀ ਬੱਸਾਂ ਤੇ ਲੱਗੇ ਆ ਨਾ ਉਹਨਾਂ ਦੇ ਸਿਰਫ ਕਿਰਾਏ ਫ੍ਰੀ ਹੋਣ ਦਾ ਕਰਕੇ ਆਮ ਹੀ ਜਨਾਨੀਆਂ ਦੇ ਰੌਲੇ ਵਿਚਾਰਨਾ ਪੈਣ ਲੱਗ ਪਏ ਹੁਣ ਮੁਸ਼ਕਲੇ ਦੇ ਵਿੱਚ ਇਹ ਆਉਂਦੀ ਹੈ ਵੀ ਇੱਕ ਘੱਟੇ ਤੇ ਗਏ ਤੁਸੀਂ ਹਨਾ ਇਹ ਹੁਣ ਪਿਛਲਾ ਜਿਹੜਾ ਰੋਲਾ ਇਹਨਾਂ ਨੇ ਨਵੇੜੇ ਨਾ ਗੁਰਪ੍ਰੀਤ ਹੋਰਾਂ ਨੇ ਉਹਦੇ ਵਿੱਚ ਭੈਣ ਜੀ ਇਹਨਾਂ ਨੇ ਦੱਸਿਆ ਉਹ ਕਹਿੰਦੇ ਵੀ ਘੱਟੋ ਘ ਠੀਕ ਹੈ ਜਦੋਂ ਕਿਸੇ ਅੱਡੇ ਤੇ ਜਾ ਕੇ ਬੱਸ ਰੁਕੂਗੀ ਤਾਂ 90 ਸਵਾਰੀਆਂ ਦੇ ਵਿੱਚੋਂ 15-20 ਉਤਰਨਗੀਆਂ ਵੀ 15-20 ਚੜ੍ਹਨਗੀਆਂ ਵੀ ਮੇਰੇ ਕੋਲ ਥੋੜੇ-ਥੋੜੇ 3-4 ਮਿੰਟ ਹੀ ਹੁੰਦੇ ਆ ਜੀ ਮੈਂ ਤੁਹਾਡੀ ਗੱਲ ਵਿਚਾਲੇ ਕਾੜਨਾ ਜੀ ਸਾਨੂੰ ਟੈਕਟ ਕੱਟਣੀ ਵੀ ਔਖੀ ਹੋ ਜਾਂਦੀ ਆ ਅਸੀਂ ਇੱਕ ਫੱਟਾ ਰੱਖਿਆ ਹੋਇਆ ਹਾਂ ਵਿਚਾਲੇ ਤਾਂ ਇਹ ਖੜ ਜਾਂਦੀਆਂ ਜੀ ਹਾਂ ਅਸੀਂ ਇੱਕ ਫੱਟਾ ਰੱਖਿਆ ਸੀਟ ਟੂ ਸੀਟ ਫੱਟਾ ਰੱਖ ਕੇ ਅਸੀਂ ਉਹਦੇ ਉੱਤੋਂ ਦੀ ਜਾਂਦੇ ਸੀਟਾ ਉੱਤੋਂ ਦੀ ਫੱਟਾ ਸੀਟਾ ਉੱਤੋਂ ਦੀ ਫੱਟਾ ਰੱਖ ਕੇ ਯਾਰਾਂ ਤਾਂ ਬਾਂਦਰ ਕਿੱਲੇ ਵਾਲੀ ਦੇਖੋ ਜੀ ਸਾਡੇ ਪੈਰ ਲੱਡਦੇ ਆ ਹਾਂ ਕੁੱਟ ਨੂੰ ਥਾਂ ਕਰ ਦਿੰਦੀਆਂ ਇਹ ਤਾਂ ਅੱਛਾ ਜੇ ਕੋਈ ਜਨਾਨੀ ਗੱਲ ਕਹਿੰਦੀ ਆ ਤਾਂ ਉਹਦੀ ਸੁਣੀ ਜਾਂਦੀ ਆ ਜੇ ਬੰਦਾ ਕਹਿੰਦਾ ਤਾਂ ਨਹੀਂ ਸੁਣੀ ਹਣੇ ਹੁਣ ਪੈਜੇ ਨੇ ਇੱਕ ਹੋਰ ਪ੍ਰੋਬਲ ਅਸੀਂ ਮੈਨੇਜ ਕਰਦੇ ਹਾਂ ਉਸ ਚੀਜ਼ ਨੂੰ ਪਰ ਅਸੀਂ ਫਿਰ ਵੀ ਇਹਨਾਂ ਨੂੰ ਕੁਝ ਨਹੀਂ ਬੋਲਦੇ ਪਰ ਜਿਵੇਂ ਹੁਣ ਤੁਹਾਡੇ ਸਾਹਮਣੇ ਇਹ ਇਹ ਬੁੜੀਆਂ ਜਿਹੜੇ ਸਾਹਮਣੇ ਤੁਹਾਡੇ ਸਾਹਮਣੇ ਬੋਲੀ ਜਾਂਦੀਆਂ ਤੇ ਸਾਡਾ ਬੱਸ ਚ ਕੀ ਹਾਲ ਕੀਤਾ ਭੈਣ ਜੀ ਜਿਹੜੀ ਗੱਲ ਮੈਂ ਤੁਹਾਨੂੰ ਦੱਸੀ ਜਾ ਰਿਹਾ ਸੀ ਨਾ ਇਹਨਾਂ ਨੇ ਚਲੋ ਹੋਰ ਨਵੀਂ ਗੱਲ ਵਿਚਾਰ ਰਹੇ ਦੱਸਦੇ ਵੀ ਸਾਨੂੰ ਸੀਟਾਂ ਤੇ ਫੱਟਾ ਰੱਖ ਕੇ ਉਤੋਂ ਦੀ ਟੱਪਣਾ ਪੈਂਦਾ ਟਿਕਟਾ ਕੱਟਣ ਵਾਸਤੇ ਜਿਹੜੀ ਮੈਂ ਦੱਸ ਰਿਹਾ ਇਹਨਾਂ ਕੋਲ ਮੇਰੇ ਖਾਲ 4 3-4 ਮਿੰਟ ਹੁੰਦੇ ਅੱਡੇ ਤੇ ਤੁਹਾਨੂੰ 3 ਤਾਂ ਬਾਹਲੇ ਆ ਜੀ ਮਿੰਟ 1.5 ਮਿੰਟ ਹੀ ਹੁੰਦਾ ਜੀ ਬੱਸ ਸਾਡੇ ਅੱਡੇ ਤੇ ਰੋਕਣਾ ਹੁਣ ਦੇਖੋ ਓਨੇ ਵਾਰੀਆਂ ਦੇ ਵਿੱਚੋਂ 100 ਸਵਾਰੀਆਂ ਦੇ ਵਿੱਚੋਂ 15 ਸਵਾਰੀਆਂ ਉੱਤਰੀਆਂ 15 ਚੜੀਆਂ ਤੇ 5-6 ਮੰਡਪ ਮੰਡ ਬਣ ਗਏ ਨਾ ਉਹ ਫਿਰ ਜਿਹੜਾ ਪਿਛਲਾ バス ਵਾਲਾ ਹੁੰਦਾ ਨਾ ਜੀ ਉਹ ਹੁੱਜਾ ਮਾਰਦਾ ਇਹਨਾਂ ਦੇ ਅਗਰ ਦੇ ਕਲੇਸ਼ ਪੇ ਤੇ ਜੁੰਡੇ ਪੜਦੇ ਇੱਕ ਦੂਜੇ ਦੇ ਇਹ ਐ ਨਹੀਂ ਹੈਗਾ ਵਿਚਾਰੇ ਆਪਣੇ ਦੁਸ਼ਮਣ ਨਹੀਂ ਗਾ ਕੋਈ ਇਹ ਮੈਂ ਕਹਿੰਦਾ ਵੀ ਦੇਖੋ ਸਰਕਾਰ ਨੇ ਤੁਹਾਡਾ ਕਿਰਾਇਆ ਫ੍ਰੀ ਕਰਤਾ ਹਨਾ ਮੇਰਾ ਤਾਂ ਮੰਨਣਾ ਇਹ ਹੈ ਵੀ ਅਸਲ ਦੇ ਵਿੱਚ ਕਿਉਂ ਗੁਰਪ੍ਰੀਤ ਵੀ ਕੁਝ ਇੱਕ ਸੀਮਤ ਕੈਟਾਗਰੀ ਹੋਣੀ ਚਾਹੀਦੀ ਹੈ ਕੋਈ ਪੇਸ਼ੈਂਟ ਹੋ ਗਿਆ ਕੋਈ ਸੀਨੀਅਰ ਸਿਟੀਜ਼ਨ ਹੋ ਗਿਆ ওভারਏਜ ਹਨਾ ਜਿਵੇਂ 60 ਸਾਲ ਤੋਂ ਉੱਪਰ ਰੱਖ ਲਓ 65 ਤੋਂ ਉੱਪਰ ਉਸ ਤਰ੍ਹਾਂ ਦੇ ਕਿਰਾਏ ਮਾਫ ਹੋ ਜਾਣ ਜਿਵੇਂ ਸਟੂਡੈਂਟ ਵਗੈਰਾ ਨੇ ਜਾਣਾ ਹਰ ਰੋਜ਼ ਜਾਣਾ ਹੁੰਦਾ ਸਟੂਡੈਂਟ ਵਗੈਰਾ ਦੇ ਚਾਹੇ ਮੇਲ ਆ ਚਾਹੇ ਫੀਮੇਲ ਹੈ ਹਨਾ ਕੁੜੀਆਂ ਚਾਹੇ ਮੁੰਡਾ ਉਹਨਾਂ ਦੇ ਮਾਫ ਹੋ ਜਾਣ ਹੁਣ ਭੈਣ ਜੀ ਇੱਕ ਚੀਜ਼ ਤੁਸੀਂ ਵੀ ਸੋਚੋ ਆਮ ਹੀ ਵੇਖੋ ਤੁਸੀਂ ਜਿਹੜਾ ਕਿਰਾਏ ਜਦੋਂ ਚੱਲਦੇ ਹੁੰਦੇ ਸੀ ਬਸਾਂ ਦੇ ਜਿਹੜਾ ਉਦੋਂ ਰਾਸ਼ ਹੁੰਦਾ ਸੀਗਾ ਉਦੋਂ ਇੰਨਾ ਹੁੰਦਾ ਸੀ ਬੱਸਾਂ ਦੇ ਵਿੱਚ ਕਿਤੇ ਵੀਰ ਜੀ ਨਹੀਂ ਹੁੰਦਾ ਸੀ ਜੇ ਸਰਕਾਰ ਨੇ ਸਹੂਲਤ ਦਿੱਤੀ ਹੈ ਤਾਂ ਜਨਾਨੀਆਂ ਵਾਸਤੇ ਦਿੱਤੀ ਨਹੀਂ ਭੈਣ ਜੀ ਇਹਦੇ ਵਿੱਚ ਐਡਾ ਕਸੂਰ ਨਹੀਂਗਾ ਇਹ ਜਾ ਕੇ ਸਰਕਾਰ ਨੂੰ ਕਹਿਣ ਕਿ ਪਾਈ ਸਾਡੇ ਨਾਲ ਐਨਾ ਧੱਕਾ ਹੁੰਦਾ ਤੇ ਫੇਰ ਬੱਸਾਂ ਕੌਣ ਉਹ ਸਰਕਾਰ ਦੇ ਬੱਚਾ ਨੂੰ ਕੋੜਾ ਨੂੰ ਉੱਥੇ ਲਾਈਏ ਤੇ ਫੇਰ ਗੁੜੀਆਂ ਤਾਂ ਚੜ ਕੇ ਜਾਣਾ ਸਾਡੇ ਨੂੰ ਸਿਰ ਤੇ ਭਾ ਕੇ ਲੈ ਜਾ ਸਰਕਾਰ ਨੇ ਸਹੂਲਤ ਦੇਦੀ ਜੀ 80 ਦੀ ਥਾਂ ਤੇ 100 ਚੜ ਗਿਆ 50 ਦੀ ਜਗ੍ਹਾ 100 ਚੜ ਗਿਆ ਉਹਦੇ ਵਿੱਚੋਂ ਪੰਜ ਟਿਕਟਾਂ ਸਾਨੂੰ ਮਿਲਦੀਆਂ ਜਿਹਦੇ ਵਿੱਚ ਸਾਡੀਆਂ ਦਾ ਤਨਖਾਹਾਂ ਰੁਪਈਆ ਪਏ ਸਾਡੇ ਘਰ ਦੇ ਚੁੱਲੇ ਪਏ ਉਸ ਚੀਜ਼ ਨਾਲ ਤਾਂ ਨਹੀਂ ਤਨਖਾਹਾਂ ਨਾਲ ਤਾਂ ਚਲੋ ਮੈਂ ਇਹ ਗੱਲ ਤਾਂ ਨਹੀਂ ਮੰਨਦਾ ਵੀ ਇਹਨਾਂ ਦੇ ਕਿਰਾਏ ਨਾਲ ਤੁਹਾਡੀਆਂ ਤਨਖਾਹਾਂ ਦਾ ਤਾਂ ਕੋਈ ਸਬੰਧ ਨਹੀਂ ਗਿਰਿਆ ਸਬੰਧੀ ਐਸਚਓ ਸਾਹਿਬ ਤਨਖਾਹਾਂ ਹੈ ਸਾਡਾ ਕਿਵੇਂ ਜੇ ਤਨਖਾਹਾਂ ਮਿਲ ਨਹੀਂ ਆ ਤਾਂ ਅਸੀਂ ਆਪਦਾ ਕਰਦਾ ਕਿ ਜਿਆਦਾ ਤਨਖਾਹ ਤਨਖਾਹ ਤੁਹਾਡੀ ਜਿਹੜਾ ਸਬੰਧ ਹੈ ਜੇ ਕਿਰਾਇਆ ਸਰਕਾਰ ਨੂੰ ਜਾਊਗਾ ਤਾਂ ਸਰਕਾਰ ਸਾਨੂੰ ਜਿਹੜਾ ਤਨਖਾਹ ਦੇਊਗੀ ਜੀ ਹੁਣ ਇੱਕ ਬੱਸ ਜਾਂਦੀ ਹੈ ਮੰਨ ਲਓ 30 ਕਿਲੋਮੀਟਰ ਚੱਲਦੀ ਹੈ ਉਹਦੇ ਵਿੱਚ ਤੁਸੀਂ ਦੇਖੋ ਕਿੰਨਾ ਖਰਚਾ ਆਉਂਦਾ ਹੈ ਤੇ ਉਹਦੇ ਵਿੱਚ 6 ਸਵਾਰੀਆਂ 6 ਸਵਾਰੀਆਂ ਦਾ 150 ਰੁਪਿਆ ਵਟਿਆ ਗਿਆ ਤੇ ਤੁਸੀਂ ਦੱਸੋ ਸਾਡਾ 150 ਨਾਲ ਸਾਡਾ ਘਰ ਸਰਕਾਰ ਕਿਵੇਂ ਚਲਾਊਗੀ 1 ਤਰੀਕ ਤੋਂ 30 ਤਰੀਕ ਤੱਕ ਮਹੀਨਾ ਹੁੰਦਾ ਜੀ ਸਾਡੀ ਤਨਖਾਹ 20 25 25 ਦਿਨ ਲੇਟ ਆਉਂਦੀ ਹੈ ਮਤਲਬ 30 ਦੀ بجائے 50 55 ਦਿਨ ਤਨਖਾਹ 55 ਦਿਨ ਤੋਂ ਆਉਂਦੀ ਹੈ ਜੀ ਅਸੀਂ ਉਹ ਕਿਵੇਂ ਮੈਨੇਜ ਕਰਾਂਗੇ ਨਹੀਂ ਉਹਦੇ ਵਿੱਚ ਇਹਨਾਂ ਨੂੰ ਤੁਸੀਂ ਦੋਸ਼ੀ ਕਿਵੇਂ ਮੰਨਦੇ ਹੋ ਫਿਰ ਇਹਨਾਂ ਦਾ ਕਿਰਾਇਆ ਫ੍ਰੀ ਹੈ ਜੀ अच्छा ਇਹਨਾਂ ਦਾ ਕਿਰਾਇਆ ਫਰੀ ਹੈ ਜਦੋਂ ਤੇ ਇਹ ਜਿਹੜੇ ਟਿਕਟ ਨਾ ਹੋਣੀਆਂ ਸਰਕਾਰ ਨੂੰ ਫੰਡ ਨਾ ਜਾਊਗਾ। ਅੱਛਾ ਖਜ਼ਾਨੇ 'ਚ ਪੈਸਾ। ਖਜ਼ਾਨੇ 'ਚ ਪੈਸਾ। ਅੱਛਾ ਅਸੀਂ ਇਹ ਜਿਹੜੇ ਸਰਕਾਰ ਨਵੀਆਂ ਬੱਸਾਂ ਨਹੀਂ ਪਾ ਰਹੀ ਜੀ ਕਿਸੇ ਕਾਰਨ ਕਰਕੇ। ਹਾਂ ਜਦੋਂ ਖਜ਼ਾਨੇ 'ਚ ਪੈਸਾ ਖਤਮ ਹੈ ਤੇ ਸਰਕਾਰ ਬੱਸਾਂ ਨਹੀਂ ਪਾ ਰਹੀ। ਪਿਛਲੇ 3-4 ਸਾਲਾਂ ਤੋਂ ਕੋਈ ਬੱਸ ਨਵੀਂ ਨਹੀਂ ਆਈ ਜੀ। ਹਾਂ ਪਿਛਲੇ 3-4 ਸਾਲ ਪਹਿਲਾਂ ਜਿਹੜੀਆਂ 7-800 ਬੱਸ ਨਵੀਂ ਪਾਈ ਹੈ ਜੀ ਉਹੀ ਚੱਲ ਰਹੀਆਂ। ਹਰ ਮਹੀਨੇ 2-4 ਬੱਸਾਂ ਕੰਮ ਹੋ ਜਾਂਦੀਆਂ। ਉਹ ਚੱਕ ਕੇ ਅੱਡੇ ਤੇ ਲਾ ਦੇਈਂਦੇ ਆ। ਤੇ ਫਿਰ ਬੱਸਾਂ ਦਾ ਸਰਕਾਰ ਨੂੰ ਪੂਰੀਆਂ ਕਰਨੀਆਂ ਚਾਹੀਦੀਆਂ ਹਨ ਬੱਸਾਂ ਦੀ ਗੱਲ ਛੱਡੋ ਜਨਾਬ ਬੱਸਾਂ ਕਿਹੜੀਆਂ ਇਹਨਾਂ ਕੋਲ ਮਸ਼ੀਨਾ ਪੁਰਗੀਆਂ ਹੈ ਨਹੀਂ ਮਸ਼ੀਨਾ ਮਸ਼ੀਨਾ ਮਤਲਬ ਮਸ਼ੀਨਾ ਮਤਲਬ ਟਿਕਟ ਕੱਢਣ ਵਾਲੀਆਂ ਮਸ਼ੀਨਾ ਅੱਛਾ ਜੀ ਉਹਨੇ ਟਿਕਟ ਕੱਢ ਦਿਓ ਹਾਂਜੀ ਉਹਦੇ ਕਰਕੇ ਕਈ ਵਾਰੀ ਸਾਡੇ ਟਾਈਮ ਮੈਸ ਹੋ ਜਾਂਦੇ ਆ ਸੱਚ ਜਦੋਂ ਸਾਡੀ ਤਨਖਾਹ ਨਹੀਂ ਨਾ ਆਉਂਦੀ ਤੇ ਸਾਡੇ ਘਰ ਦੇ ਜਿਹੜੇ ਹੈਗੇ ਆ ਤੇ ਉਹ ਛੱਡ ਕੇ ਤੇ ਪੇਕੀ ਜਾ ਵਰਦੀਆਂ ਛੱਡਿ ਲੇ ਤਲਾਸ਼ ਹੋਣ ਤੇ ਆਏ ਪਏ ਕੰਮ ਤਨਖਾਹ ਬਿਨਾਂ ਘਰ ਇਹਨੇ ਜਲਦੇ ਜੀ ਬੱਚਿਆਂ ਦੇ ਖਰਚੇ ਵੀ ਪਰਿਵਾਰ ਦੇ ਖਰਚੇ ਹਨਾ ਜਦੋਂ ਜਵਾਕ ਨਿੱਕੇ ਨਿੱਕੇ ਜਵਾਕ ਆ ਉਹਨਾਂ ਦੀਆਂ ਫੀਸਾਂ ਨਿਭਰੀਆਂ ਜਾਂਦੀਆਂ ਸਾਡੇ ਦੁੱਧ ਹੁਣ ਅਸਲ ਦੇ ਵਿੱਚ ਨਾ ਭੈ ਜੀ ਇਹਨਾਂ ਦਾ ਕਸੂਰ ਨਹੀਂ ਵਿਚਾਰਿਆਂ ਦਾ ਇੱਕ ਚੀਜ਼ ਦੇਖੋ ਤੁਸੀਂ ਤਨਖਾਹ ਵਾਲੀਆਂ ਲੇਡੀਆਂ ਜਾਂਦੀਆਂ ਠੀਕ ਹੈ ਜੀ ਨੌਕਰੀਆਂ ਕਰਨ ਵਾਲੀਆਂ ਕਿਸੇ ਵੀ 50000 ਕਿਸੇ ਦੀ 70000 ਕਿਸੇ ਦੀ ਲੱਖ ਸਵਾ ਲੱਖ ਰੁਪਇਆ ਤਨਖਾਹ ਵੀ ਹੈ ਠੀਕ ਹੈ ਟੀਏ ਡੀਏ ਜਿਹੜੇ ਹਨ ਜੁੱਤੋਂਕ ਮੈਨੂੰ ਪਤਾ ਕਿਉਂਕਿ ਸਾਨੂੰ ਵੀ ਮਿਲਦੇ ਆ ਜਿਹੜੇ ਐਕਸਟਰਾ ਪੱਤੇ ਆ ਨਾ ਸਾਨੂੰ ਤਨਖਾਹ ਤੋਂ ਬਿਨਾ ਉਹ ਮਿਲਦੇ ਆ ਵੀ ਤੁਹਾਨੂੰ ਕਿਤੇ ਐ ਤੋਂ ਰੋ ਤੋਂ ਟ੍ਰੈਵਲ ਕਰਨਾ ਪੈ ਜੇ ਜਾਣਾ ਆਉਣਾ ਪੈ ਜੇ ਉਹ ਚੀਜ਼ਾਂ ਮਿਲਦੀਆਂ ਠੀਕ ਹੈ ਠੀਕ ਹੈ ਉਹ ਕਿਸੇ ਵੀ ਤਰ੍ਹਾਂ ਦੇ ਫੰਡ ਦੇ ਰੂਪ ਦੇ ਵਿੱਚ ਮਿਲ ਲਾ ਟੀਏ ਦੇ ਡੀਏ ਦੇ ਜਾਂ ਕਿਸੇ ਵੀ ਰੂਪ ਦੇ ਵਿੱਚ ਉਹ ਚੀਜ਼ਾਂ ਮਿਲਦੀਆਂ ਜਿਵੇਂ ਸਰਕਾਰੀ ਨੌਕਰੀਆਂ ਕਰਨ ਵਾਲੀਆਂ ਲੇਡੀਜ਼ ਮੈਂ ਕਿਸੇ ਦਾ ਦੋਖੀ ਨਹੀਂਗਾ ਮੈਂ ਕਹਿੰਦਾ ਵੀ ਸਰਕਾਰ ਨੇ ਜਿਹੜਾ ਕੁਝ ਕਰਤਾ ਸਰਕਾਰ ਸੋਚ ਸਮਝ ਕੇ ਕਰੇ ਨਾ ਵੀ ਕੀ ਕਰਨਾ ਚਾਹੀਦਾ ਕੀ ਨਹੀਂ ਦੁਨੀਆ ਤੇ ਕਿੰਨਾ ਬੋਝ ਪਊਗਾ ਕੌਣ ਔਖਾ ਹੋ ਕੌਣ ਸੌਖਾ ਹੋਊਗਾ ਹੁਣ ਜਿਹੜੇ ਲੱਖ ਲੱਖ ਰੁਪਇਆ ਤਨਖਾਹ ਲੈਣ ਵਾਲਿਆਂ ਨੇ ਨਿਤ ਸਫ਼ਰ ਕਰਨਾ ਹੈ ਠੀਕ ਹੈ ਕਿਸੇ ਨੇ 50 ਕਿਲੋਮੀਟਰ ਗਏ ਨੇ 100 ਕਿਸੇ ਨੇ 150 ਡੇਲੀ ਆਪਨ ਹੋਣ ਕਰਨਾ ਜੇ ਉਹੀ ਲੋਕ ਭੈਣ ਜੀ ਟਿਕਟਾਂ ਕਟਾਉਣ ਉਹੀ ਲੇਡੀਜ਼ ਜਿਹੜੇ ਹੈਗੇ ਟਿਕਟਾਂ ਕਟਾਉਣ ਹਰ ਇੱਕ ਨੂੰ ਜਿਹੜੀ ਟਿਕਟ ਆ ਨਾ ਕੱਲੇ ਮਰੀਜ਼ ਨੂੰ ਛੱਡਿਆ ਹੋਈ ਹੈ ਵੱਡੀ ਉਮਰ ਦੇ ਓਵਰੇਜ ਜਿਹੜੇ ਹੈਗੇ ਬਜ਼ੁਰਗੋਨਾਂ ਨੂੰ ਛੱਡਿਆ ਹੋਵੇ ਬੱਚਿਆਂ ਨੂੰ ਸਟੂਡੈਂਟਾਂ ਨੂੰ ਪੜ੍ਹਨ ਵਾਲਿਆਂ ਨੂੰ ਜਿਹੜਾ ਮਾਫ ਹੋ ਕੇ ਕਰਾਇਆ ਜੇ ਸਾਰੇ ਕਰਾਇਏ ਲੱਗਣ ਤਾਂ ਤੁਹਾਨੂੰ ਨਹੀਂ ਇਹ ਲੱਗਦਾ ਵੀ ਨਾਲੇ ਤਾਂ ਥੋੜਾ ਬਿਨਾਂ ਵਜਾ ਦਾ ਜਿਹੜਾ ਨਾ ਵੀ ਕਦੇ ਐਂ ਕਹਤਾ ਵੀ ਚਲ ਮੈਂ ਕੁੜੀ ਨੂੰ ਬਿਸਕਟ ਦੇ ਆਂ ਵੀਰ ਜੀ ਮੇਰੀ ਗੱਲ ਸੁਣੋ ਮੈਂ ਬਿਸਕਟ ਨਹੀਂ ਦਿੱਤੇ ਜਾਂਦੇਗੇ ਮੇਰੀ ਗੱਲ ਸੁਣੋ ਅਸੀਂ ਕੋਈ ਐ ਘੰਤੁਰ ਗਾਣੀ ਫੜਦੀਆਂ ਵੇਲੀਆਂ ਘਾਦੇ ਵੀ ਸਾਨੂੰ ਕਹਿੰਦੇ ਆ ਅੱਜ ਕਿਸ 27 ਪਈ ਆਪਣੀ ਲੋਨ ਦੀ ਜਾ ਕੇ ਫਰਾਨੇ ਸਾਡੇ ਜਾ ਕੇ ਭਰਿਆ ਹੋ ਹੈ ਉਹ ਵੀ ਅਸੀਂ ਚਾਹਦੇ ਕਰਨਾ ਅਸੀਂ ਘਰ ਦਾ ਨਹੀਂ ਦਰਕਾਰ ਸਕਦੇ ਤੇ ਪਰ ਅਸੀਂ ਜਾਣਾ ਵੀ ਰੋਡ ਵਿੱਚ ਬੱਸਾਂ ਦੇ ਸਾਡੇ ਮਨੂ ਜਿੱਥੇ ਮਰਜੀ ਤਰਖਾ ਲੈਣ ਤੇ ਮਾਤਾ ਜੀ ਮੇਰੀ ਗੱਲ ਸੁਣੋ ਤੁਸੀਂ ਜਾਓ ਰੋਡ ਵਿੱਚ ਬੱਸਾਂ ਤੇ ਅਸੀਂ ਇਹ ਕਹਿੰਦੇ ਸਰਕਾਰੀ ਬੱਸ ਤੇ ਨਾ ਚੜੋ ਸਰਕਾਰ ਨੇ ਤੁਹਾਨੂੰ ਕਰਾਇਆ ਫ੍ਰੀ ਕਰਤਾ ਤੁਹਾਡੇ ਵਾਸਤੇ ਬੱਸਾਂ ਚਲਾਤੀਆਂ ਉਹਨੂੰ ਕਹਿੰਦਾ ਕਿ ਚੜੋ ਫਰੀ ਇੰਨਾ ਵਿਚਾਰੇ ਦੇ ਗੁਲਾਵੇਂ ਤਾਂ ਨਾ ਪਟਿਆ ਕਰੋ ਨਾ ਇਹ ਤਾਂ ਗੁਲਾਵੇਂ ਪਟਨੇ ਪੈਂਦੇ ਇਹ ਸਾਰੇ ਪੈਰ ਮੇਰੇ ਤੇ ਲਿਜਾਇਆ ਜਾਂਦੇ ਪੈਰ ਮੇਰੇ ਆ ਦੇਖੋ ਜੀ ਮੈਂ ਇਹ ਪੈਰ ਗੱਲ ਕਰੀਦਾ ਐਦਾਂ ਕਰਾ ਕਰੋ ਪੈਣੇ ਪੈਰ ਘਰੇ ਰੱਖਿਆ ਕਰੋ ਜਦੋਂ ਉਹ ਕਹਿੰਦਾ ਵਿਚਾਰਾ ਕਹਿੰਦਾ ਵੀ 52 ਦੀ ਥਾਂ 100 ਸਵਾਰੀ ਜਣੇ ਕਿ ਕਿੱਥੋਂ ਦੀ ਲੰਗੜੋ ਕਹਿੰਦਾ ਸੀਟਾਂ ਦੇ ਫੱਟੇ ਪਾੜ ਰੱਖ ਰੱਖ ਪੰਦਰਾਂ ਨੂੰ ਜਾਣੇ ਟਿਕ ਟਿਕ ਸਾਡੇ ਲੋ ਭਲਾ ਨਾ ਇਹ ਸਾਨੂੰ ਛੱਤ ਤੇ ਚੜਾ ਕੇ ਲੈਣ ਮੈਂ ਤਾਂ ਸਰਕਾਰੀ ਤੇ ਹੀ ਜਾਣਾ ਸਰਕਾਰੀ ਤੇ ਉਹ ਕਿਹੜਾ ਰੋਣ ਲੜਨਗੇ ਅਸੀਂ ਲੜਨਾ ਹੀ ਆ ਇਹ ਵੀ ਇਹੀ ਸੂਤ ਆਉਣਗੇ ਇਹ ਵੀ ਚਾਂਮਲੇ ਆਉਂਦੇ ਹੋਣ ਮੈ ਮੈਂ ਕਹਤੋਂ ਕਿਤਾਵੇਂ ਜੋ ਸਰਕਾਰ ਨੇ ਫ੍ਰੀ ਕੀਤਾ ਸਾਨੂੰ ਸਾਰਾ ਕੁਝ ਟਿਕਟ ਫ੍ਰੀ ਕੀਤੀ ਹੈ ਜੀ ਆਧਾਰ ਕਾਰਡ ਦੇ ਉੱਤੇ ਟਿਕਟ ਫ੍ਰੀ ਕੀਤੀ ਅਰੇ ਮੈਂ ਉਹੀ ਕਹਿ ਰਿਹਾ ਕਿ ਸਮਾਨ ਫ੍ਰੀ ਕੀਤਾ ਐ ਐਨੇ ਕਿ ਤਾ ਤੁਸੀਂ ਵੀ ਸਿਆਣੇ ਹੋ ਨਾ ਵੀ ਕਿਤੇ ਇਹ ਕੋਈ ਨੋਟੀਫਿਕੇਸ਼ਨ ਹੋਇਆ ਸੀ ਸਰਕਾਰ ਦਾ ਵੀ ਜਿਹੜਾ ਟਿਕਟ ਦੇ ਨਾਲ ਜਿਹੜਾ ਸਮਾਨ ਵੀ ਫ੍ਰੀ ਹੈ ਲੇਡੀਜ਼ ਦੇ ਜਿਹੜਾ ਨਾ ਆਧਾਰ ਕਾਰਡ ਦੇ ਨਾਲ ਉਹ ਸਮਾਨ ਵੀ ਜਿੰਨਾ ਮਰਜੀ ਫਿਰ ਕੱਲ ਨੂੰ ਤੁਸੀਂ ਤਾਂ ਜਿਹੜਾ ਢਵਾ ਢਵਾਈ ਸਰਕਾਰੀ ਬੱਸਾਂ ਦੇ ਕਰਨ ਲੱਗ ਪੋਗੀਆਂ